ਨੀ ਮਾਇਆ।
ਹਾਂ।
ਕੋਈ ਸਬਜ਼ੀ ਵਾਲਾ ਰੇੜਾ ਨਹੀਂ ਆਇਆ ਇੱਧਰ?
ਮੈਂ ਤਾਂ ਆਪ ਦੇਖਣ ਆਈ ਸੀ ਇੱਧਰ, ਮੈਂ ਕਿਹਾ ਇੱਧਰੋਂ ਹੀ ਆਉਂਦਾ ਹੁੰਦਾ ਹੈਗਾ।
ਕੋਈ ਸਬਜ਼ੀ ਨੀ ਅੱਜ ਲਕਾ ਦੀ ਤਰ ਗਏ ਹੁਣ।
ਕਾਹਦੀ ਦੱਸਾਂ ਮੈਂ ਤੈਨੂੰ, ਨੀ ਆਪਾਂ ਇਹਨਾਂ ਦੇ ਨਾ ਤੋੜ ਲਈਏ ਗਰਲਾਲ ਕਿਉਂ ਦੇਖੀ ਜਾਊਗੀ ਉਹਨੂੰ, ਉਹ ਅੰਦਰ ਬੈਠੇ ਤੇ ਏਸੀ 'ਚ ਬੜੇ, ਆਪਾਂ ਤੋੜ ਕੇ ਹੁਣ ਵਗ ਜਾਂਗੀਆਂ।
ਲੜੇ ਨਾ ਇਹ। ਚੱਲ ਆ ਜਾ ਨੀ ਫਿਰ। ਫਿਰ ਤੋੜ ਲੈਣ ਆ ਜਾ। ਜਰਕ ਜਰਕ ਤੋੜ ਲਈ ਨਾ, ਮੇਰੇ ਨਾਲ ਤੜਾ ਦੀ।
ਆਹੋ।
ਕੋਈ ਭਿੰਡੀਆਂ ਭੁੰਡੀਆਂ ਹੋਈਆਂ ਉਹੀ ਤੋੜ ਲਾ।
ਆ ਕੱਦੂਆਂ ਬਥੇਰੇ ਲੱਗੇ ਪਏ ਆ।
ਜੇ ਇੱਕ ਕੱਦੂ ਥਾਗਾ ਵਾਧੂ ਆ।
ਆਹੋ, ਇੱਥੋਂ ਦੀ ਟੱਪ ਚੱਲ, ਹੋਰ ਤਾਂ ਕਿੱਥੋਂ ਹੀ ਟੱਪਾਂਗੇ।
ਲੂ ਨੀ ਡਿੱਗਣਾ ਪੱਗੇ।
ਨੀ ਐਂ ਟੱਪ ਚੱਲ, ਟੱਪ ਜਾ ਟੱਪਿਆ। ਆ ਜਾ, ਮੈਂ ਤਾਂ ਟੱਪਿਆ ਹੀ।
ਫਿਰ ਨਿਕਲ ਜਾਂਗੇ ਜਾ ਕੇ ਉਹ।
ਆਹੋ, ਆ ਜਾ ਆ ਜਾ, ਆ ਕਰਨ ਕਰਨ ਆ ਜਾ।
ਚੱਲ ਛੇਤੀ ਭਾਲ ਲੱਗ ਕਿਤੇ ਆ ਨਾ ਜਾਵੇ ਉਹ।
ਨੀ ਭਿੰਡੀਆਂ ਤੋੜ ਲੈਣੇ।
ਭਿੰਡੀਆਂ ਤੋੜ ਗਏ।
ਹਾਂ, ਤੋੜ ਮੈਂ ਤੋੜ ਲੈ ਤੋੜ ਲੈ।
ਤੋੜ ਲੈ, ਤੋੜ ਲੈ, ਜਰਕਦੇ ਨੇ। ਤੋੜ ਲੈ।
ਹਾਂ,
ਪਾਣੀ ਲੱਗਿਆ ਪਿਆ।
ਪੈੜ ਵੀ ਨਾ ਦੱਬ ਲਏ ਕੋਈ, ਹੈ ਨਾ।
ਹੋਰ
ਆਉਂਦੇ ਤਾਂ ਨਹੀਂ ਉਹ, ਕਿਤੇ ਨਹੀਂ ਆਉਂਦੇ, ਤਾਂ ਏਸੀ ਚ ਬੜੇ ਬੈਠੇ।
ਤੋੜ ਲੈ, ਤੋੜ ਲੈ, ਜਰਕਦੇ ਨੇ।
ਬਾਹਲੀ ਗਰਮੀ ਹੈ, ਘਰੋਂ ਕਿਹੜਾ ਨਿਕਲਣਾ ਸੌਖਾ ਹੈ। ਨੀ ਵਾਹ, ਆ ਕੀ ਨੀ ਆ ਗੁਰਲਾਲ ਕੀ ਸਬਜ਼ੀ ਚ ਕੌਣ ਫਿਰਦਾ? ਨੀ ਇਹ ਤਾਂ ਮੇਰੇ ਪਿਓ ਦੀਆਂ ਰੰਨਾਂ, ਇੱਕ ਤਾਂ ਮਾਇਆ ਹੈ, ਇੱਕ ਸ਼ੀਲਾ ਹੈ। ਲੈ ਅੱਜ ਆਈਆਂ ਲੋਟ, ਮੈਂ ਕਰਦੀ ਆ ਗੱਲ ਜਾ ਕੇ। ਹਾਂ, ਗੁਰਲਾਲ ਦੀ ਬਹੂ ਨੂੰ ਬੜੀ ਬੈਠੀ ਐ ਏਸੀ ਚ, ਦੱਸਦੀ ਆ ਪਟਾਉਣੀ ਆ ਇਹਨਾਂ ਦੀ ਗੁੱਤ ਵੀ। ਨੀ ਕਿੱਥੇ ਆ ਤੂੰ? ਨੀ ਹਰਪ੍ਰੀਤ, ਨੀ ਹਰਪ੍ਰੀਤ, ਕੁੜੇ ਹਰਪ੍ਰੀਤ ਕਿੱਥੇ ਏਸੀ ਚ ਵੜੀ ਬੈਠੀ ਐ?
ਭੂਆ ਕਿਵੇਂ ਆਉਂਦੀ ਐ? ਨੀ ਨੀ ਕੀ ਹੋ ਗਿਆ ਭੈਣੇ, ਕਿਵੇਂ ਭੱਜੀ ਆਉਣੀ ਐ?
ਨੀ ਹਰਪ੍ਰੀਤ, ਨੀ ਏਸੀ ਵਾਲੇ ਚ ਵੜ ਕੇ ਬਹਿ ਜਾ ਕਰ।
ਹਾਂ,
ਉਹ ਦੇਖ ਉਧਰ ਮਾਇਆ ਤੇ ਉਹ ਸ਼ੀਲਾ ਪੰਡਤਾਂ ਦੀ, ਉਹ ਤੁਹਾਡੀ ਸਬਜ਼ੀ ਚ ਵੜੀ ਫਿਰਦੀਆਂ ਸਾਰੀ ਮੁੱਛ ਲਈ।
ਮੈਂ ਮਰ ਜਾ ਨੀ, ਇੰਨੀ ਕਿੰਨੀ ਕੁ ਸਬਜ਼ੀ ਐ ਸਾਡੇ ਸਾਡੇ ਕਿੰਨੀ ਕੁ ਲੱਗਦੀ ਐ?
ਨੀ ਸਾਰੀ ਮੁੱਛ ਲਈ ਸਾਰੀ।
ਆ ਜਾ ਨਾਲ ਚੱਲ ਮੇਰੇ ਘਰੇ, ਇਹਨਾਂ ਨੂੰ ਤਾਂ ਮੈਂ ਦਿੰਨੀ ਆ ਪਤਾ।
ਆ ਜਾ ਆ ਜਾ। ਹੋਰ ਹਾਂ, ਅਸੀਂ ਤਾਂ ਲੈ ਤੁਹਾਡੇ ਗਵਾਂਢ ਚ ਰਹਿੰਦੇ ਆ, ਸੁੱਖ ਨਾਲ ਕਦੇ ਨੀ ਵੀ ਕਦੇ ਮੰਗਣ ਆ ਗਏ ਹੋਈਏ, ਕੱਦੂ ਵੀ ਨੀ ਲੈਣ ਆਏ ਕਦੇ।
ਹੋਰ ਤਾਂ ਇਹਨਾਂ ਨੂੰ ਕੋਈ ਕੰਮ ਨਹੀਂ। ਨੀ ਭੈਣੇ, ਉਹੀ ਗੱਲ, ਜੇ ਲੈਣਾ ਇਹਨੂੰ ਤਾਂ ਬੰਦਾ ਦੇ ਹੀ ਦਿੰਦਾ ਚੀਜ਼।
ਹਾਂ ਹਾਂ, ਉਹੀ ਹਾਂ, ਚੋਰੀ ਤਾਂ ਮਾੜੀ ਆ।
ਗੱਲ ਕਰ, ਚੋਰੀ ਕਰਨੀ ਮਾੜੀ ਐ।
ਹੋਰ ਚੰਗਾ।
ਨੀ ਤਾਈ ਤੇ ਚਾਚੀ ਇੱਧਰ ਨਿਕਲੋ। ਨੀ ਤਾਈ
ਨੀ ਆ ਸੀ,
ਤੋੜ ਲੈ, ਤੋੜ ਲੈ, ਛੇਤੀ ਤੋੜ ਲੈ, ਨਹੀਂ ਆ ਨਾ ਜਾਵੇ ਹਰਪ੍ਰੀਤ।
ਨੀ ਆ ਗਈ ਬੂ, ਕਿੱਧਰੋਂ ਆ ਗਈ ਹੁਣ, ਕਿੱਧਰ ਭੱਜ ਗਏ ਨੀ?
ਆ ਜਾਓ, ਆ ਜਾਓ ਤਾਈ, ਭੱਜਣਾ ਕਿੱਧਰ ਐ, ਇੱਧਰ ਆ ਜਾਓ।
ਚੱਲ ਆ।
ਤੁਹਾਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਤੁਸੀਂ ਸਬਜ਼ੀ ਚੋਰੀ ਕਰ ਦੋ, ਤੁਸੀਂ ਕਹਿੰਦੇ ਅਸੀਂ ਤਾਂ ਕੀਤੀ ਨੀ। ਖੜ ਜਾਓ, ਖੜ ਜਾਓ, ਹੁਣ ਜਾਉਂਗੀਆਂ ਕਿੱਧਰ?
ਨੀ ਭੈਣੇ, ਅਸੀਂ ਤੋੜਿਆ, ਮੈਂ ਤਾਂ ਆਹ ਇੱਕੋ ਹੀ ਤੋੜਿਆ ਗਾ, ਆਹ ਇੱਕ ਬੈਂਗਣ ਹੀ ਸੀਗੇ ਦੋ।
ਨੰਗੀ ਖੜੀਆਂ। ਆ ਚੱਲਿਆ ਫੜਾ ਉਰੇ ਤਾਈ, ਉਰੇ
ਹਾਂ,
ਨੀ ਭੈਣੇ, ਹੁਣ ਅਸੀਂ ਤੋੜੇ ਵੀ,
ਉਰੇ ਫੜਾ ਦੇ।
ਤੁਸੀਂ ਪੁੱਛ ਕੇ ਤੋੜ ਲਓ ਕਿਉਂ ਹਨਾ ਵੀ।
ਅਸੀਂ ਤੋੜੇ ਵੀ ਆ। ਲੈ
ਦੇਖ ਨੀ ਕਿਵੇਂ ਦੇਖ ਤਾਰਾਂ ਵਿੱਚ ਦੀ ਵੜਦੀਆਂ ਫਿਰਦੀਆਂ, ਪੱਕਾ ਪਤਾ ਇਹਨਾਂ ਨੂੰ।
ਹਾਂ ਹਾਂ, ਤੇ ਫਿਰ
ਤੋੜੀ ਆ ਹਰਪ੍ਰੀਤ।
ਆਹੋ ਲੈ ਫੜਾ ਬੈਂਗਣੀਆਂ, ਫੜਾ ਦੇ ਮੇਰੀਆਂ।
ਨੀ ਹਾਏ ਨੀ ਸਬਜ਼ੀ ਤੇ ਇੱਕ ਬੈਂਗਣੀ ਤੋੜੀ ਹੈਗੀ। ਕੋਈ ਨੀ, ਇੰਨੀ ਕੁ ਨਾਲ ਤਾਂ ਨੀ ਕੁਛ ਹੁੰਦਾ।
ਨਾ ਨਾ ਨਾ, ਫੜਾ ਦੇ
ਕੋਈ ਨੀ ਮਾਇਆ ਖਵਾ ਸਬਜ਼ੀ। ਨੀ ਮਾਇਆ ਆਈ, ਨੀ ਮਾਇਆ, ਨੀ ਮਾਇਆ ਭੱਜ ਕੇ, ਨੀ ਮਾਇਆ ਭੱਜ ਕੇ।
ਨੀ
ਬੈਂਗਣੀਆਂ, ਫੜਾ ਦੇ।
ਫੜਾ ਫੜਾ ਕੇ ਜਾ।
ਯਾਰ, ਅਸੀਂ
ਨਹੀਂ ਕਰਦੇ ਹੁੰਦੇ ਆ।
ਦੇਖ ਨੀ, ਚਲੋ ਫਿਰ ਮੰਗ ਰਹੀ ਹਾਂ ਮੈਂ। ਦੇਖ ਨੀ ਕਿਵੇਂ ਉੱਡਲੀਆਂ। ਫੜਾ ਜਾ ਰੇ, ਫੜਾ ਜਾ।
ਜਿਹੜੀ ਲੈ ਕੇ
ਨੀ ਆ ਤਾਂ ਬੈਂਗਣੀ ਜਮਾ ਨੀ ਦਿੰਦਾ ਨੀ ਆ।
ਦਵਾ ਨਹੀਂ ਦੇਣਾ।
ਨੀ ਭੈਣੇ, ਮੇਰੇ ਤਾਂ ਦਮ ਚੜ ਗਿਆ, ਮੈਥੋਂ ਤਾਂ ਭੱਜਿਆ ਨਹੀਂ ਜਾਂਦਾ, ਤੈਥੋਂ ਭੱਜਿਆ ਜਾਂਦਾ।
ਇਹ ਕਰਤੀਆਂ।
ਉਹ ਤਾਂ ਭੈਣੇ ਇੱਕੋ ਜਿਹੀਆਂ।
ਆ ਜਾ ਆ ਜਾ, ਆ ਤਾਂ ਬੈਂਗਣੀ ਬੈਂਗਣੀ ਆ।
ਆਪਦੀ ਨਿਗਾਹ ਰੱਖਿਆ ਕਰ, ਇਹ ਤਾਂ ਭੁੱਖੀਆਂ, ਇਹ ਨਹੀਂ ਦਿੰਦੀਆਂ।
ਕੋਈ ਨੀ, ਤੁਸੀਂ ਹੁਣ ਆਇਓ ਦੁਬਾਰੇ, ਦੇਖੀ ਤੁਹਾਡਾ ਬਣਾਉਂਦੀ ਬੰਦਾ ਆਈਆਂ ਦਾ।
ਹਾਂ, ਤੜਕੇ ਨਾਲ ਖਾਣਾ ਹੁਣ ਤੜਕੇ ਨਾਲ।
ਹਾਂ,
ਲੈ ਸਵਾਦ ਨਾਲ ਤਾਂ ਨਹੀਂ ਖਾਣਾ ਨਹੀਂ, ਪੱਟਰ ਤਾਂ ਪਈ ਗਈ।
ਉਹਨਾਂ ਦਾ ਬਣੀ ਜਾਂਦਾ।
ਆਏ ਆਏ ਦੱਸੀਦਾ ਹੁੰਦਾ ਐ ਚੁਗਲੀ ਕਰੀ।
ਹੋਰ ਹੁਣ ਨੀ ਭੈਣੇ ਦੱਸ ਜਿਆ ਕਰ ਮੈਨੂੰ, ਮੈਂ ਤੈਨੂੰ ਤੋੜ ਕੇ ਦੇ ਦਿਆ ਕਰੂੰ, ਘਰੇ ਫੜਾਇਆ ਕਰੂੰ।
ਅੱਛਾ ਕਹਿ ਦਿੰਦਾ ਚੁਗਲੀਆਂ ਕਰਦੀ ਐ।
ਜਾ ਜਨਾ ਉਰੇ ਖੜ ਜਾ।
ਅੱਛਾ, ਚੁਗਲੀਆਂ ਤਾਂ ਇਹੀ ਦੋਨੇ ਕਰਦੀਆਂ, ਨਾਲੇ ਦੇਖ ਲੈ ਸਬਜ਼ੀ ਨੀ ਛੱਡਦੀਆਂ।
ਹੋਰ
ਸਾਡੇ ਤਾਂ ਭੈਣੇ ਕੱਦੂ ਨੀ ਲੱਗਣ ਦਿੰਦੀਆਂ, ਉਹਦੀ ਲੈ ਜਾਂਦੀਆਂ ਤੋੜ ਕੇ।
ਮੈਂ ਕਦੇ ਆਈ ਆ ਮੰਗਣ? ਜਮਾ ਨਹੀਂ ਆਈ।
ਆ ਚਾਚੀ ਤਾਈ ਕਿਉਂ ਭੱਜੀਆਂ ਆਉਂਦੀਆਂ ਨੇ?
ਓਹੋ, ਦਮ ਚੜ ਗਿਆ।
ਹੋਰ ਲੈ ਦੋ ਬੈਂਗਣੀਆਂ ਤੋੜ ਲਵਾਂ।
ਆ ਗਿਆ ਗੁਰਲਾਲ ਮੂਹਰੋਂ।
ਕੀ ਗੱਲ ਹੋ ਗਈ ਤਾਈ?
ਆ ਵੀ ਹਰਪ੍ਰੀਤ ਸਾਡੇ ਮਗਰ ਪਈ, ਸਾਡਾ ਦਮ ਚੜ ਗਿਆ ਭੱਜਦੀਆਂ ਦਾ। ਤੇ ਦੋ ਦੋ ਬੈਂਗਣੀਆਂ ਤੋੜ ਕੇ ਲਿਆਈਆਂ ਸੀ, ਕੋਈ ਅੱਜ ਸਬਜ਼ੀ ਆਇਆ ਨਹੀਂ ਆਇਆ।
ਦੋ ਦੋ ਬੈਂਗਣੀਆਂ ਤੋੜ ਲਈਆਂ।
ਅੱਛਾ ਤਾਈ, ਸਾਡੇ
ਦੱਸਦਾ ਵੀ ਕੋਈ ਥੋੜੀ ਸਬਜ਼ੀ ਤੋੜਦੇ ਨੇ।
ਆ ਸੋਨਾ ਨੇ ਦੱਸਤਾ ਜਾ ਕੇ ਹਰਪ੍ਰੀਤ ਨੂੰ ਤੱਕ ਸਾਡੇ ਸਬਜ਼ੀ ਤੋੜੀ ਜਾਂਦੇ,
ਤੋੜਦੇ ਸੀ ਬੈਂਗਣੇ?
ਹਾਂ,
ਇੰਨੇ ਕਿੰਨੇ ਕੁ ਝੋਲੇ ਭਰ ਲਏ ਭਾਈ ਅਸੀਂ।
ਚਾਚੀ ਮੇਰੀ ਗੱਲ ਸੁਣ ਲੈ, ਉਹ ਦੋ ਦੋ ਕਰਕੇ ਤਾਂ ਫਿਰ ਐ ਸਾਰੀ ਲੈ ਜਾਣੇ, ਅਸੀਂ ਤਾਂ ਆਪਦੇ ਵਾਸਤੇ ਲਈ ਐ।
ਅਸੀਂ ਤਾਂ ਅੱਜ ਹੀ ਆਏ ਆ ਬਾਈ ਸਬਜ਼ੀ ਤੋੜਨ।
ਉਹ ਵੀ ਕੋਈ ਆਇਆ ਨਹੀਂ ਰੇੜੇ ਵਾਲਾ ਅੱਜ ਵੀ ਉਹ।
ਤੁਸੀਂ ਤਾਂ ਅੱਜ ਆਏ ਹੋ।
ਹਾਂ,
ਤਾਈ ਮੇਰੀ ਗੱਲ ਸੁਣ ਲੈ, ਤੁਸੀਂ ਤਾਂ ਅੱਜ ਆਏ ਹੋ, ਆ ਗਵਾਂਢੀ ਤੋੜਨ ਕਿਤੇ ਹੋਰ ਤੋੜ ਲੈਣ, ਇਹ ਕਹਿੰਦੇ ਅਸੀਂ ਵੀ ਅੱਜ ਆਏ ਆ, ਐ ਅੱਜ ਅੱਜ ਕਰਕੇ ਸਾਡੀ ਸਾਰੀ ਸਬਜ਼ੀ ਤੋੜ ਲਓ ਤੁਸੀਂ।
ਚੱਲ ਜੇ ਭਈ ਸਾਡੇ ਹੈਗੀ ਆ ਤਾਂ ਫੇਰ ਹੀ ਤੋੜਨ ਆਏ ਆ।
ਹਾਂ, ਜੇ ਹੁੰਦੀ ਚੀਜ਼ ਫੇਰ ਹੀ ਆਉਂਦਾ ਬੰਦਾ।
ਤਾਈ ਉਹ ਤਾਂ ਗੱਲ ਖੈਰ ਠੀਕ ਹੈ, ਚਲੋ ਫਿਰ ਕੀ ਗੱਲ ਸੀ, ਚਲੋ ਹੋਰ ਤੋੜ ਲੈ ਦੋ ਦੋ ਚਾਰ ਚਾਰ ਬੈਂਗਣੀਆਂ।
ਉਹ ਤਾਂ ਸਾਡੇ ਮਾਂਗਰ ਪੈ ਗਈ, ਉਹ ਤਾਂ ਗਲੇ ਮਾਰਨ ਲੱਗ ਗਈ।
ਆਹ ਤਾਂ ਇੱਥੋਂ ਤੱਕ ਭੱਜ ਕੇ ਆਈਆਂ ਦੋਨੇ ਜਾਣੀਆਂ ਪੈ ਗਈਆਂ,
ਹਰਪ੍ਰੀਤ,
ਆਹੋ ਬਸ
ਉਹ ਤਾਂ ਸੋਨਾ ਦੋਨੇ ਮਗਰ ਪੈ ਗਏ।
ਉਹ ਤਾਈ ਮੇਰੀ ਗੱਲ ਸੁਣੋ, ਤੁਸੀਂ ਗੁੱਸਾ ਨਾ ਮੰਨਿਓ, ਉਹ ਸਾਨੂੰ ਤੰਗੀ ਵਾਲੇ ਕਰਦੇ ਨੇ ਗਵਾਂਢੀ, ਕਦੇ ਕੋਈ ਜਾ ਵੜਦਾ ਕਦੇ ਕੋਈ ਜਾ ਵੜਦਾ।
ਅਸੀਂ
ਤੁਸੀਂ ਤਾਂ ਚਲ ਅੱਜ ਹੀ ਆਈਆਂ ਸੀਗੀਆਂ।
ਹਾਂ,
ਨਹੀਂ ਮਾਂ, ਹਰਪ੍ਰੀਤ ਨੂੰ ਆਪਣੇ ਹੁਣ ਦਿਖਾ ਸੇ ਫੇਰ ਕਰਾਂਗੇ ਉਹਨੂੰ ਲੋਟ।
ਆਹ ਫੇਰ ਆਪ ਆਪ ਕਿਹੜਾ ਲੋੜ ਦੀ ਕੋ।
ਕੋਈ ਨੀ, ਕੋਈ ਨੀ ਚਾਚੀ, ਕਿਉਂ ਗੱਲ ਨੂੰ ਵਧਾਉਂਦੇ ਹੋ ਤੁਸੀਂ, ਏਡੀ ਕੀ ਗੱਲ ਹੈ?
ਹਾਂ, ਨਹੀਂ ਉਹਨੇ ਬੇਇੱਜ਼ਤੀ ਕੀਤੀ ਭਾਈ ਸਬਜ਼ੀ ਪਿੱਛੇ, ਦੋ ਬੈਂਗਣੀਆਂ ਪਿੱਛੇ।
ਲੈ ਜਾ ਤੋੜ ਲਿਓ, ਸਾਰੀ ਬਾੜੀ ਚ ਤੋੜ ਲਿਓ, ਕਿਹੜਾ ਕੁਛ ਹੈਗਾ।
ਚੱਲ ਹੁਣ ਨੀ ਭਾਈ ਬਿੱਲੇ ਝੱਟੇ ਤਾਂ ਨੀ ਹੁਣ।
ਹੁਣ ਤਾਂ ਅਸੀਂ ਜਾਂਦੇ ਨੀ ਭਰਾਵਾ ਬਸ।
ਹਾਂ
ਚੱਲ ਤੁਹਾਡੀ ਮਰਜ਼ੀ ਹੈ, ਮੈਂ ਤਾਂ ਕਹਿਣਾ ਨਹੀਂ
ਹਾਂ,
ਹਾਂ
ਕੋਈ ਨੀ, ਮੈਂ ਹਰਪ੍ਰੀਤ ਨੂੰ ਸਮਝਾਉਂਗਾ ਜਾ ਕੇ।
ਜਿੱਦਾਂ ਹੁਣ ਆਈ ਨਾ ਸਾਡੇ ਪਾਣੀ ਨੂੰ ਆਉਂਦੀ ਹੁੰਦੀ ਆ, ਆਪਾਂ ਪਾਣੀ ਨੀ ਭਰ
ਕੋਈ ਨੀ ਮੈਂ ਦੱਸੂਗਾ ਉਹਨੂੰ ਜਾ ਕੇ।
ਹਾਂ, ਕਦੇ ਪਾਣੀ ਲੈਣ ਨਾ ਜਾਈ ਹੁਣ ਚਿੱਲਾਂ ਕੇ। ਚੱਲ ਸਾਡੇ ਨਾ ਲੱਸੀ ਲੈਣ ਆਉਂਦੀ ਹੁੰਦੀ ਹੈ।
ਉਹਦੇ ਡੋਲੂ ਮਾਰੀ ਭਗਾ ਕੇ ਫੜ ਕੇ।
ਹਾਂ, ਦਿੰਦੀ ਨੀ ਮੈਂ ਲੱਸੀ, ਕੋਈ ਨੀ।
ਹਾਂ, ਜਿੱਦਾਂ ਪਾਣੀ ਨੂੰ ਆਈ ਨਾ ਸਾਡੇ ਇਹਨਾਂ ਨੇ ਕਿਹੜਾ ਟੂਟੀ ਆ।
ਆ ਸਾਡੇ ਪਾਣੀ ਲੈਣ ਆਉਂਦੀ ਹੈ ਰੋਜ਼ ਤੌੜਾ ਚੱਕ ਕੇ।
ਆਹੋ, ਤੜਕੀ ਆ ਜਾਊਗਾ ਤਾਂ ਪਾਣੀ ਲੈਣ, ਤੌੜਾ ਮਾਰੀ ਭਗਾ ਕੇ।
ਸਾਡੇ ਡੋਲੂ ਲੱਸੀ ਨੂੰ ਧਰ ਲੈਂਦੀ ਆ। ਆਪ ਪਾਈ ਵੇ ਦੁੱਧ ਤਾਈ ਪਾਈ ਦੁੱਧ।
ਆਹੋ, ਜਦੋਂ ਬੈਂਗਣੀਆਂ ਤੋੜਨ ਆ ਸੋਨਾ ਨੇ ਚੁਗਲੀ ਕਰਤੀ ਜਾ ਕੇ ਮਿੰਟ ਚ।
ਆਹੋ, ਚੁਗਲਖੋਰ ਤਾਂ ਹੈ।
ਸੋਨਾ ਨੇ ਨੀ ਚੁਗਲੀ ਕਰਤੀ, ਉਹਨੂੰ ਐ ਵੀ ਮੈਂ ਰਹਿ ਗਈ ਸਬਜ਼ੀ ਕਿੰਨਾ।
ਉਹਨੂੰ ਆਇਆ ਸੀ ਵੀ ਮੈਂ ਤੋੜ ਲਾਂ। ਆਹੋ, ਬੇ ਲੈ ਗਈਆਂ।
ਆਹੋ,
ਕੋਈ ਨੀ, ਕਦੇ ਦੁੱਧ ਨੂੰ ਜਾ ਖੜਦੀ ਆ, ਕਦੇ ਲੱਸੀ ਨੂੰ ਜਾ ਖੜਦੀ ਆ, ਆਉਣ ਦੇ ਹੁਣ।
ਕੋਈ ਨੀ, ਹੁਣ ਆਉਂਦੇ ਨੂੰ ਕਰਾਂਗੇ ਲੋਟ।
ਹਾਂ, ਇਹ ਤਾਂ ਸਰਨਾ ਹੀ ਨੀ ਆਪਣੇ ਬਿਨਾਂ।
ਅੱਗ ਲਾਲ ਤਾਂ ਕਹਿੰਦਾ ਹੋਰ ਤੋੜ ਲਓ, ਉਹ ਆਪਣੇ ਹੋਰ ਮਗਰ ਪੈ ਜਾਂਦੀ।
ਹਾਂ, ਆਹੋ, ਉਹਨੇ ਤਾਂ ਹੁਣ ਆਪਣੇ ਮਗਰ ਹੀ ਪੈਣਾ, ਹੋਰ ਉਹਨੇ ਕਰਨਾ।
ਚਲ ਐ ਕਰਾਂਗੇ, ਚ ਬਾਅਦ ਦੋ ਦੋ ਆਲੂ ਪਾ ਲਾਂਗੇ, ਘਰੇ ਪਏ ਹੈਗੇ, ਹੋਰ ਕੀ ਬਾਤ ਚੱਲਦੀ ਹੈ।
ਯਾਰ ਉਹਦੇ ਪੈਰਾਂ 'ਚ ਮਾਰਦੀਆਂ ਚਲਾ ਕੇ, ਕੀ ਕਰਨੀ।
ਹੁਣ ਸੁੱਟ ਕੇ ਅੱਗੇ ਆਪਾਂ
ਚੱਲ ਛੱਡ ਪਰੇ ਹੁਣ। ਚੱਲ ਐ ਕਰ, ਤੂੰ ਤਾਂ ਲਈ ਫਿਰ ਇੱਕ ਜਾਣੀ ਦਾ ਤਾਂ ਬਣੇ ਨੇ ਦਾਲ ਪਾਣੀ।
ਚਲ ਐ ਕਰ ਲਈ ਤੂੰ, ਮੈਂ ਦਾਲ ਦੀ ਕੌਲੀ ਲੈ ਜੀ।
ਆਹੋ, ਤੂੰ ਦਾਲ ਦੇ ਦੀ ਮੈਨੂੰ ਕੜਛੀ ਵਿੱਚ ਆਲੂ ਪਾ ਦੇ।
ਆਹੋ, ਵਿੱਚ ਆਲੂ ਪਾ ਕੇ ਦੋ ਗੰਢੇ ਪਾ ਕੇ ਧਰ ਲਾਂਗੇ, ਐਂ ਕਰਾਂਗੇ ਫਿਰ।
ਆਹੋ, ਐਂ ਕਰ ਲਾਂਗੇ।
ਲੈ ਕੋਈ ਨਹੀਂ, ਆਉਣ ਦੇ, ਕਦੇ ਤਾਂ ਸੋਨਾ ਟੱਕਰੂਗੀ, ਸੋਨਾ ਨੇ ਚੁਗਲੀ ਕਰੀ ਆ ਜਾਂਦੀ ਹੈ ਭੈਣ ਤਾਂ। ਸੋਨਾ ਭੈਣ ਖੜੀ ਮੜਾ ਉਰੇ।
ਹਾਂ ਬਾਈ, ਕੀ ਗੱਲ ਹੈ?
ਭੈਣੇ ਉਰੇ ਆ ਜਾ, ਮੈਂ ਮਾੜੀ ਜਿਹੀ ਗੱਲ ਪੁੱਛਣਾ ਸੀ ਤੈਨੂੰ।
ਹਾਂ ਬਾਈ, ਦੱਸੋ।
ਅੱਜ ਸਾਡੇ ਸਬਜ਼ੀ ਤੋੜ ਲਈ ਸੀ ਉਹਨੇ ਆਪਣੇ ਤਾਈ ਨੇ, ਫਿਰ ਕੀ ਗੱਲ ਤੂੰ ਹਰਪ੍ਰੀਤ ਕੋਲ ਐਵੇਂ ਚੁਗਲੀ ਕਰਤੀ?
ਲੈ ਬਾਈ, ਇਹ ਕੀ ਗੱਲ ਹੋਈ? ਇਹ ਤੁਸੀਂ ਹਾਂ ਕਰਦੇ, ਨਾਲੇ ਤਾਂ ਮੈਂ ਤੁਹਾਡਾ ਫਾਇਦਾ ਕੀਤਾ। ਮੈਂ ਤਾਂ ਕੁਦਰਤੀ ਆ ਗਈ, ਇੰਨੀ ਗਰਮੀ ਚ ਕੌਣ ਭਲਾ ਘਰੋਂ ਨਿਕਲਦਾ? ਤੇ ਮੈਂ ਤਾਂ ਜਾਂਦੀ ਸੀ ਇੱਧਰ ਦੁਕਾਨ ਤੇ, ਮੈਂ ਆਖਿਆ ਜਦੋਂ ਵੇਖਿਆ ਉਹ ਸਬਜ਼ੀ ਤੋੜੀ ਜਾਂਦੀਆਂ, ਮੈਂ ਕਿਹਾ ਜਾੜਾ ਕਰੀ ਜਾਂਦੀਆਂ, ਚੱਲ ਮੈਂ ਭੈਣ ਨੂੰ ਦੱਸ ਦਿਆਂ ਹਰਪ੍ਰੀਤ ਨੂੰ।
ਸੋਨਾ ਭੈਣ ਮੇਰੀ ਗੱਲ ਸੁਣ ਲੈ, ਸਾਡੇ ਜਾੜਾ ਤਾਂ ਰੋਜ਼ ਹੀ ਹੁੰਦਾ ਹੈ।
ਹਾਂ
ਕਦੇ ਕੋਈ ਇੱਧਰਲਾ ਗਵਾਂਢੀ, ਕਦੇ ਇੱਧਰਲਾ ਗਵਾਂਢੀ, ਕਦੇ ਕੱਦੂ ਤੋੜ ਕੇ ਲੈ ਜਾਂਦੇ, ਕਦੇ ਬੈਂਗਣੀ।
ਆ ਫਿਰ ਮੈਂ ਤਾਂ ਫਾਇਦਾ ਹੀ ਕਰਿਆ ਸੀ ਤੁਹਾਡਾ ਬਾਈ, ਮੈਂ ਕੋਈ ਮਾੜੀ ਗੱਲ ਤਾਂ ਨਹੀਂ ਕਰੀ।
ਭੈਣੇ ਮੇਰੀ ਗੱਲ ਸੁਣ ਲੈ, ਸਾਨੂੰ ਤਾਂ ਐਸੀ ਵੀ ਸੀ ਕੈਮਰਾ ਲਵਾਵਾਂਗੇ, ਚੱਲ ਚੋਰ ਫੜਾਂਗੇ।
ਹਾਂ ਅੱਛਾ, ਹਾਂ
ਉਹ ਤੂੰ ਗੱਲ ਤਾਂ ਸਹੀ ਕਹੀ ਹੈ, ਸੱਚੀ ਕਹੀ ਹੈ, ਪਰ ਉਹਨਾਂ ਨੂੰ ਹੁਣ ਉਹ ਤੇਰੇ ਤੇ ਲਾਂਭਾ ਦਿੰਦੇ ਸੀ ਵੀ ਸੋਨਾ ਨੇ ਚੁਗਲੀ ਕਰਤੀ, ਉਹ ਚੁਗਲੀ ਕਹਿੰਦੀ ਆ।
ਹਾਂ, ਤੇ ਫਿਰ ਲਾਂਭਾ ਦਿੰਦੀਆਂ ਦਈ ਜਾਣ, 100 ਵਾਰੀ ਦਈ ਜਾਣ। ਐਂ ਦੱਸੋ ਤੁਸੀਂ ਵੀ ਹਾਂ ਜਾੜਾ ਕਰਦੀਆਂ ਸੀ ਕਿ ਨਹੀਂ ਕਰਦੀਆਂ ਸੀ ਤੁਹਾਡਾ?
ਭੈਣੇ ਮੇਰੀ ਗੱਲ ਸੁਣ ਲੈ, ਚੋਰੀ ਕਰਨੀ ਕਿਸੇ ਦੇ ਹੈ ਤਾਂ ਮਾੜੀ।
ਠੀਕ ਆ।
ਉਹ ਗੱਲ ਕਰਨਾ ਹਰਪ੍ਰੀਤ ਕਿਹੜਾ ਸਿਆਣੀ ਹੈ, ਹਿਸਾਬ ਨਾਲ ਲਾਂਭਾ ਦਿੱਤਾ ਹੁੰਦਾ ਠੀਕ ਸੀਗਾ, ਉਹਨਾਂ ਨਾਲ ਲੜ ਪਈ ਉਹ।
ਚੁਗਲੀ, ਹਾਂ ਅੱਛਾ, ਚੁਗਲੀ ਤਾਂ ਬਾਈ ਉਹਨੂੰ ਕਹਿੰਦੇ ਆ ਜਿਹੜੀ ਆਪਾਂ ਕੋਲੋਂ ਬਣਾ ਕੇ ਗੱਲ ਕਰੀਏ, ਠੀਕ ਹੈ ਨਾ? ਇਹ ਤਾਂ ਮੈਂ ਅੱਖੀ ਦੇਖਿਆ ਸੀ, ਅੱਖੀ ਦੇਖਿਆ, ਮੈਂ ਤੇ ਰਿਹਾ ਨਹੀਂ ਗਿਆ ਵੀ ਵਿਚਾਰਿਆਂ ਦੇ ਜਾੜਾ ਕਰੀ ਜਾਂਦੇ ਆ।
ਹਾਂ ਪਰ
ਮੈਂ ਜਾ ਕੇ ਹਰਪ੍ਰੀਤ ਕੋਲੇ ਦੱਸਤਾ। ਹੁਣ ਬਈ ਆ ਲਾਂਭਾ ਦੇ ਕੇ ਤੁਸੀਂ ਕਿਹੜਾ ਕੋਈ ਸਿਆਣਾ ਕੰਮ ਕੀਤਾ? ਸਮਾਂ ਮੈਨੂੰ ਸ਼ਾਬਾਸ਼ ਤਾਂ ਕੀ ਦੇਣੀ ਸੀ, ਸਮਾਂ ਮੇਰੇ ਤਾਂ ਸਿਰ 'ਚ ਸਵਾਹ ਪਾ
ਭੈਣੇ ਲਾਂਭਾ ਤਾਂ ਮੈਂ ਦਿੱਤਾ, ਉਹਨੇ ਲੜ ਪਈ, ਜੇ ਨਾ ਲੜਦੀ ਫੇਰ ਤਾਂ ਕੋਈ ਗੱਲ ਨਹੀਂ ਸੀ।
ਤੇ ਫਿਰ ਮੈਨੂੰ ਤਾਂ ਲਾਂਭਾ ਦੇਣ ਦੀ ਕੋਈ ਲੋੜ ਹੀ ਨਹੀਂ। ਤੂੰ ਬਾਈ ਹਰਪ੍ਰੀਤ ਨੂੰ ਸਮਝਾ ਵੀ ਭਾਈ ਤੂੰ ਲੜਦੀ ਨਾ, ਤੂੰ ਪਿਆਰ ਨਾਲ ਕਹਿ ਦਿੰਦੀ।
ਭੈਣੇ ਉਹ ਘਰੇ ਨਹੀਂ ਸੀਗੇ, ਕੁਦਰਤੀ ਤੂੰ ਲੰਘੀ ਜਾਂਦੀ ਸੀ ਤਾਂ ਮੈਨੂੰ ਕਹਿਤਾ।
ਹਾਂ ਅੱਛਾ,
ਮੇਰੀ ਗੱਲ ਸੁਣ ਲੈ, ਚੱਲ ਮੈਂ ਤਾਂ ਲਾਂਭਾ ਦੇ ਕੇ ਤੈਨੂੰ ਹਟ ਗਿਆ, ਕੋਈ ਗੱਲ ਨਹੀਂ।
ਹਾਂ ਹਾਂ,
ਸਾਡਾ ਤਾਂ ਤੂੰ ਚੰਗੀ ਕੀਤਾ ਸੀਗਾ, ਅਸੀਂ ਤਾਂ ਕੈਮਰੇ ਲਵਾਉਣੇ, ਸਾਡਾ ਤਾਂ ਤੂੰ ਕੈਮਰਾ ਹੋਇਆ, ਹੁਣ ਕੈਮਰੇ ਤੈਨੂੰ ਦੱਸਤਾ।
ਮੈਂ ਤਾਂ ਸਾਰੇ ਪਿੰਡ ਦਾ ਸੀਸੀਟੀਵੀ ਆ ਬਾਈ। ਹਾਂ, ਮੇਰੇ ਤੋਂ ਨੀ ਕੋਈ ਗੱਲ ਲੁਕੀ ਰਹਿੰਦੀ।
ਹਾਂ ਵੀ ਭੈਣੇ ਗੱਲ ਤਾਂ ਤੇਰੀ ਸਹੀ ਹੈ, ਪਰ ਭੈਣੇ ਮੇਰੀ ਗੱਲ ਸੁਣ ਲੈ, ਤੇਰੇ ਸੀਸੀ ਕੈਮਰਾ ਨਾ ਮਾੜਾ ਉਹਨਾਂ ਤੋਂ ਬਚ ਕੇ ਰਹੇ, ਤਾਈ ਤੇ ਚਾਚੀ ਤੋਂ।
ਹਾਂ ਹੋਰ ਉਹ ਮੈਂ ਨੀ ਉਹਨਾਂ ਤੋਂ ਡਰਦੀ, ਉਹ ਮਾਇਆ ਵਰਗੀ।
ਉਹਨਾਂ ਨੇ ਤੈਨੂੰ ਛੱਡਣਾ ਨਹੀਂ, ਉਹਦਾ ਗੋਡਿਆਂ ਥੱਲੇ ਧਰ ਲੈਣਗੀਆਂ।
ਨਾ ਨਾ, ਉਹ ਮਾਇਆ ਤੋਂ ਤੇ ਉਹ ਬਾਹਮਣੀ ਤੋਂ ਮੈਂ ਤਾਂ ਹੁਣ ਨਾ ਡਰਾਂ ਉਹਨਾਂ ਤੋਂ।
ਚੰਗਾ ਭੈਣੇ, ਮੈਂ ਤੈਨੂੰ ਦੱਸਣਾ ਸੀਗਾ।
ਹਾਂ, ਗੋਡਿਆਂ ਥੱਲੇ ਲੈ ਲਊ ਮੇਰੇ ਪਿਓ ਦੀਆਂ ਰੰਨਾਂ ਨੂੰ।
ਉਹ ਤਾਂ ਠੀਕ ਹੈ, ਪਰ ਉਹਦਾ ਤੂੰ ਦੇਖੀ ਵੀ, ਉਹਦਾ ਤੂੰ ਦੇਖੀ ਵੀ ਕਿਵੇਂ ਨਾਲ ਬਣਦੀ ਹੈ।
ਐ ਕੀ ਕਰ ਦੇਣਗੀਆਂ ਮੇਰਾ, ਮੈਂ ਹੀ ਦੇਖੂ। ਉਹ ਬਸ ਤੂੰ ਬਾਈ ਲਾਂਭੇ ਨਾ ਦੇ, ਤੇਰੇ ਸਿਰ ਕੋਈ ਗੱਲ ਨਹੀਂ ਆਉਂਦੀ।
ਮੈਂ ਤੈਨੂੰ ਦੱਸਦਾ ਕਿ ਨਾ।
ਜਿੱਦੇ ਮੈਨੂੰ ਉਹਨਾਂ ਨੇ ਕਿਹਾ ਉਹਦੇ ਤੋਂ ਗੱਲ ਕਰੀ ਵੀ ਕੀ ਬਣਦਾ।
ਚੰਗਾ ਭੈਣੇ, ਮੈਂ ਤਾਂ ਤੈਨੂੰ ਦੱਸਣਾ ਸੀਗਾ, ਤੂੰ ਸਾਨੂੰ ਸਬਜ਼ੀ ਦੱਸ ਗਈ, ਮੈਂ ਤੈਨੂੰ ਆਹ ਗੱਲ ਦੱਸ ਗਈ, ਬਚ ਕੇ ਤੂੰ ਵੀ ਰਹੀ ਹੁਣ।
ਹਾਂ ਠੀਕ ਹੈ। ਹਾਂ ਚੱਲ ਕੋਈ ਨੀ ਬਾਈ, ਤੁਸੀਂ ਵੀ ਬਚ ਕੇ ਰਹੋ, ਜਾੜਾ ਕਰਾਈ ਜਾਂਦੇ ਹੋ, ਨਾਲੇ ਅਗਲਾ ਤੁਹਾਡੀਆਂ ਉਹ ਕਰਦਾ ਫਾਇਦੇ ਕਰਦਾ, ਨਾਲੇ ਗੱਲਾਂ ਸੁਣਦੇ ਆ।
ਕੋਈ ਨੀ ਕੋਈ ਨੀ, ਵਗ ਜਾ ਭੈਣੇ, ਵਗ ਜਾ।
ਚੰਗਾ ਚੰਗਾ ਚੰਗਾ। ਪਾਣੀ ਤਾਂ ਕੀ ਪੁੱਛਣਾ ਸੀ।
ਆ ਸੋਨਾ ਵੀ ਨਾ ਜਮਾ, ਇਹ ਤਾਂ ਸੀਸੀਟੀਵੀ ਕੈਮਰਾ ਹੀ ਹੈਗਾ, ਕਦੇ ਕਿਤੇ ਕਦੇ ਕਿਤੇ ਖੜਦੀ ਨਹੀਂ ਸਾਰਾ ਦਿਨ। ਉਹ ਚੁਗਲੀ ਹੈ ਤੂੰ ਹੋਰ ਕੀ ਹੈ। ਮੇਰੀ ਤਾਈ ਸੀ, ਮੇਰੀ ਚਾਚੀ ਸੀ, ਜੇ ਦੋ ਬੈਂਗਣੀਆਂ ਤੋੜ ਕੇ ਲੈ ਜਾਂਦੀਆਂ ਕੀ ਗੱਲ ਸੀ? ਇਹਦੇ ਕਿਹੜਾ ਗੱਲ ਪਚਦੀ ਹੈ, ਮਾੜਾ ਜਿਹਾ ਦੇਖ ਲਿਆ ਵਧਾ ਚੜਾ ਕੇ ਗੱਲਾਂ ਕਰਦੀ ਹੈ। ਉਹ ਗਲਤੀ ਤਾਂ ਹਰਪ੍ਰੀਤ ਦੀ ਹੈ।
ਕਿੰਨੀ ਸਬਜ਼ੀ ਲੱਗੀ ਪਈ ਆ ਹਨਾ ਨੀ ਮਾਇਆ?
ਦੇਖ ਲੈ। ਹਾਂ, ਦੇਖ ਲੱਗੀ ਪਈ।
ਤੋੜਨ ਨਹੀਂ ਦਿੱਤੀਆਂ ਚਾਰ ਬੈਂਗਣੀਆਂ, ਦੇਖ ਲੈ।
ਉਹ ਮਾੜੀ ਨੀਤ ਵਾਲੀ ਆ।
ਆਹੋ।
ਬੈਂਗਣੀਆਂ ਨੂੰ ਕੋਈ ਗਧੇ ਨਹੀਂ ਸਿਆਣਦੇ।
ਆਪ ਇੱਥੇ ਤੋੜਦੀ ਸੀ, ਕੁਛ ਤਿਲਕ ਕੇ ਡਿੱਗ ਪਈ।
ਅੱਛਾ ਕਿ ਸੱਟ ਵੱਜੀ?
ਸੱਟ ਵੱਜੀ। ਹਾਂ, ਪਤਾ ਲੈ ਗਿਆ ਆਪਾਂ?
ਤੇ ਨਾ ਭੈਣੇ, ਮੈਂ ਤਾਂ ਲਿਆਉਂਦੀ ਨਹੀਂ ਪਤਾ।
ਪਤਾ ਲੈਣ ਆਇਆ ਕੀ ਹੁੰਦਾ, ਪਰ ਐਂ ਤਾਂ ਚੱਲਦੀ ਰਹਿੰਦਾ ਘਰਾਂ 'ਚ।
ਨਾ ਤੈਨੂੰ ਹੇਜ ਆਉਂਦਾ ਉਹਦਾ, ਤੂੰ ਪਤਾ ਲੈ ਆ। ਮੈਨੂੰ ਤਾਂ ਕੋਈ ਉਹਦਾ ਹੇਜ ਨਹੀਂ, ਨਾ ਮੈਂ ਤਾਂ ਪਤਾ ਲੈ ਕੇ ਆਵਾਂ। ਸਿਆਣੀਆਂ ਬਿਆਣੀਆਂ ਧੌਲੇ ਝਾਟੇ ਵਾਲੀਆਂ ਦੇ ਮਗਰ ਭੱਜੀ ਗਈ ਐ।
ਐਂ ਤਾਂ ਹੈ ਹੀ ਹੈ, ਜੇ ਵੀ ਚੱਲ ਦੋ ਬੈਂਗਣਾ ਤੋੜਨ ਫੇਰ ਕੀ ਗੱਲ ਆ।
ਹੈਂ, ਫਿਰ ਕੀ ਗੱਲ ਸੀਗੀ? ਕੌਣ ਬੈਂਗਣੀਆਂ ਨੂੰ ਖਾਂਦਾ?
ਚੱਲ ਮੈਂ ਫਿਰ ਪਤਾ ਲਿਆਉਣੀ। ਹਾਂ, ਆ ਇੰਨੀ ਗਰਮੀ ਚ ਕੌਣ ਖਾਂਦਾ ਬੈਂਗਣੀ?
ਸਾਡੇ ਤਾਂ ਕੋਈ ਊਈਂ ਨੀ ਬੈਂਗਣੀ ਖਾਂਦਾ। ਹਾਂ, ਤੂੰ ਲੈ ਆ ਪਤਾ, ਮੈਂ ਤਾਂ ਕੋਈ ਜਾਂਦੀ ਨਹੀਂ ਪਤਾ ਲੈਣ। ਇਹ ਦਾ ਕੀ ਪਤਾ ਲੈਣਾ ਇਹਦਾ ਬੇਗੁਰੀ ਦਾ।
ਲੈ ਮੈਂ ਤਾਂ ਇੱਧਰ ਟੱਪ ਗਈ। ਐ ਸ਼ਰੀਕੇ ਕਬੀਲੇ ਚ ਭਲਾ ਨੀ ਕਿਵੇਂ ਸਰਦਾ ਗਾ ਹੁਣ ਪਤਾ ਸਤਾ ਲਏ ਬਿਨਾ। ਚੱਲ ਜੇ ਨਹੀਂ ਤੋੜਨ ਦਿੱਤੀ ਬੈਂਗਣੀ ਫੇਰ ਕੀ ਗੱਲ ਐ? ਐਂ ਤਾਂ ਹੋ ਜਾਂਦੀਆਂ ਹੀ ਰਹਿੰਦੀਆਂ। ਆਪਾਂ ਕਿੰਨਾ ਕੁ ਕਿਸੇ ਨੂੰ ਤੋੜਨ ਦੇਵਾਂਗੇ ਚੀਜ਼ਾਂ ਘਰੋਂ, ਚੀਜ਼ਾਂ ਕਿੰਨੇ ਕੁ ਦੇਵਾਂਗੇ ਕਿਸੇ ਨੂੰ? ਇਹ ਤਾਂ ਹੈ ਹੀ ਇਹੋ ਜਿਹੀ ਮਾਇਆ, ਮੈਨੂੰ ਤਾਂ ਸਰਦਾ ਵੀ ਨਹੀਂ ਪਤਾ ਲਏ ਬਿਨਾ। ਨੀ ਹਰਪ੍ਰੀਤ, ਅੰਦਰ ਬੈਠੀ ਆਂਗੀ।
ਆ ਸੀ ਚਾਚੀ, ਆ ਜਾ।
ਕਿੰਨੀ ਕੁ ਵੱਜੀ ਸੱਟ?
ਸੱਟ ਤਾਂ ਵਾਹਵਾ ਵੱਜੀ, ਮੈਂ ਤਾਂ ਤਿਲਕ ਕੇ ਡਿੱਗ ਪਈ। ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਹੋ ਠੀਕ ਆ?
ਠੀਕ ਆ, ਵਧੀਆ। ਮੈਂ ਆਖਿਆ ਪਤਾ ਹੀ ਲਿਆ ਮੈਂ ਚੱਲ ਜਾ ਕੇ।
ਚੱਲ ਚੰਗਾ ਹੋ ਗਿਆ ਆ ਗਏ ਤੁਸੀਂ, ਵਧੀਆ ਹੈ।
ਉਧਰ ਆਇਆ ਸੀ, ਮਾਇਆ ਵੀ ਸੀ ਮੇਰੇ ਨਾਲ।
ਅੱਛਾ।
ਤੇ ਕਹਿੰਦੀ ਮੈਂ ਤਾਂ ਜਾਂਦੀ ਨੀ ਪਤਾ ਲੈਣ, ਕਹਿੰਦੀ ਮੈਨੂੰ ਬੈਂਗਣੀਆਂ ਨੀ ਤੋੜਨ ਦਿੱਤੀਆਂ ਹਰਪ੍ਰੀਤ ਨੇ।
ਉਹ ਤਾਂ ਐਵੇਂ ਗੁੱਸਾ ਕਰੀ ਜਾਂਦੀ ਹੈ ਤਾਈ ਤਾਂ। ਚਾਚੀ ਕੀ ਕਰਾਂ, ਉਹਦੇ ਹਰਖ ਚ ਮੈਥੋਂ ਬੋਲਿਆ ਗਿਆ, ਪਤਾ ਹੀ ਨਹੀਂ ਲੱਗਿਆ।
ਤੇ ਫੇਰ ਕੀ ਹੋ ਗਿਆ? ਚੱਲ ਐਂ ਤਾਂ ਹੁੰਦਾ ਹੀ ਰਹਿੰਦਾ ਘਰਾਂ 'ਚ ਆਪਣੇ, ਫਿਰ ਪਤਾ ਸਤਾ ਤਾਂ ਲੈਣਾ ਹੀ ਹੁੰਦਾ ਗਾ।
ਹੋਰ ਆ ਸਬਜ਼ੀ ਦੇ ਪੰਗੇ ਤਾਂ ਛਿੜੇ ਐ। ਉਹ ਸਬਜ਼ੀ ਦੇਖਣ ਗਈ ਸੀ, ਉੱਥੇ ਮੀਂਹ ਪਈ ਜਾਂਦਾ ਸੀ, ਕਣੀਆਂ ਡਿੱਗੀ ਜਾਂਦੀਆਂ ਸੀ।
ਹਾਂ,
ਉਹ ਉੱਥੇ ਪਾਂਡੋ ਮਿੱਟੀ ਏ ਸਾਡੇ, ਮੈਂ ਤਾਂ ਤਾਹਾਂ ਜੇ ਚੜ ਗਈ, ਮੇਰੇ ਤਾਂ ਪੈਰ ਤਿਲਕ ਕੇ ਆ ਮੁਰਚਾ ਵੱਜਿਆ, ਮੁਰਚਾ ਟੁੱਟ ਗਿਆ। ਦੇ ਦੇ ਪੈਸੇ ਲੱਗ ਗਏ, ਨਹੀਂ ਤਾਂ ਉਹੀ ਗੱਲ 2-3 ਦਿਨ ਹੋ ਗਏ ਡਾਕਟਰ ਦੇ ਜਾਂਦਿਆਂ ਨੂੰ।
ਲੋ ਮਰ ਗਿਆ। ਉਹ ਤਾਂ ਕਹਿੰਦੀ ਚੰਗਾ ਸਮਝ ਟੁੱਟਣ ਦੇ।
ਚੱਲ ਕੋਈ ਨਹੀਂ, ਫਿਰ ਉਹਨੂੰ ਤਾਂ ਹੁਣ ਗੁੱਸਾ ਗੁੱਸੇ ਚ ਕਹਿਣੀ ਹੈ ਵਿਚਾਰੀ ਨੇ।
ਹਾਂ
ਮੈਂ ਵੀ ਉਹਦੇ ਚੰਗੀ ਨਹੀਂ ਕੀਤੀ, ਫਿਰ ਕੀ ਗੱਲ ਸੀ, ਸਿਆਣੀਆਂ ਬਿਆਣੀਆਂ ਸੀ।
ਹਾਂ, ਇਹ ਕਹਿੰਦੀ ਸੀ, ਕਹਿੰਦੀ ਸਿਆਣੀਆਂ ਬਿਆਣੀਆਂ ਦੀ ਬੇਇੱਜ਼ਤੀ ਕਰਤੀ, ਕਹਿੰਦੀ ਕੀ ਜੇ
ਹਾਂ, ਕੀ ਗੱਲ ਸੀ ਲੈ ਬੈਂਗਣੀਆਂ ਦੀ, ਮਗਰੋਂ ਤਾਂ ਮੈਨੂੰ ਬਥੇਰਾ ਪਛਤਾਵਾ ਹੋਇਆ।
ਕਹਿੰਦੀ ਬੈਂਗਣੀਆਂ ਤਾਂ ਕੋਈ ਖਾਂਦਾ ਵੀ ਨੀ ਗਰਮੀ ਚ, ਕਹਿੰਦੀ ਸਾਡੇ ਤਾਂ ਉੱਥੇ ਰੋਲੀ ਗਈਆਂ ਦੋ ਬੈਂਗਣੀਆਂ।
ਨਾਲੇ ਮੈਨੂੰ ਲੜਿਆ ਆਪ ਉਹ ਆ ਕੇ, ਉਹ ਕਹਿੰਦਾ ਆਪਾਂ ਕਦੇ ਕਿਹੜਾ ਦਾਲ ਧਰੀ ਸੀ, ਕੀ ਗੱਲ ਸੀ, ਕਹਿੰਦਾ ਇਹ ਲੈ ਗਈਆਂ ਸੀ।
ਹੋਰ
ਤਾਈ ਵਰਗੀਆਂ ਕਹਿੰਦਾ ਸਿਆਣੀਆਂ ਬਿਆਣੀਆਂ ਸੀ। ਮੈਂ ਕਿਹਾ ਪਤਾ ਨਹੀਂ, ਉਹ ਮੈਨੂੰ ਤਾਂ ਨਾ ਉਹਨੇ ਭੜਕਾਤਾ, ਉਹ ਸੋਨਾ ਨੇ, ਉਹ ਲਾ ਗਈ ਮੇਰੇ ਉਂਗਲਾਂ।
ਆਹੋ ਹਾਂ, ਉਹ ਕਹਿੰਦੀ ਬੱਤੀਆਂ ਲਾ ਪਤਾ ਨੀ ਕਿੰਨੀ ਕੁ।
ਹੋਰ ਮੈਨੂੰ ਕਹਿੰਦੀ ਤੁਹਾਡੀ ਤਾਂ ਸਾਰੀ ਸਬਜ਼ੀ ਲੈ ਗਈਆਂ ਤੋੜ ਕੇ। ਮੈਂ ਤਾਂ ਕਿਤੇ ਕੱਦੂ ਕੁੱਦੂ ਸਾਰਾ ਕੁਛ ਹੀ ਲੈ ਗਈਆਂ ਤੋੜ ਕੇ, ਬਸ ਐਂ ਗੁੱਸੇ 'ਚ ਬੋਲਿਆ ਗਿਆ ਮੈਥੋਂ।
ਲੈ ਦੇਖ ਲੈ। ਐਂ ਤਾਂ ਹੁਣ ਇੰਨੀ ਸਬਜ਼ੀ ਤਾਂ ਕੀ ਕਰਾਉਣੀ ਸੀ, ਵੀ ਚੱਲ ਘਰ ਦੇ ਵਿਰੋਧ ਕੋਈ ਆਇਆ ਨੀ ਸੀਗਾ ਸਬਜ਼ੀ ਵਾਲਾ ਰੇੜੇ ਵਾਲਾ, ਘਾਟ ਹੋਈ ਪਈ ਐ।
ਸਬਜ਼ੀ ਦੀ ਤਾਂ ਉਹਨੂੰ ਘਾਟ ਹੀ ਹੋਈ ਪਈ ਹੈ।
ਵੀ ਚੱਲ ਕਹਿੰਦੇ ਇੱਥੋਂ ਹੀ ਤੋੜ ਲੈਣਾ, ਕਹਿੰਦੇ ਆਪਣੇ ਘਰ ਨੇਗੇ, ਐਂ ਕਰ
ਹਾਂ ਹਾਂ ਹਾਂ, ਚਲ ਆ ਹੀ ਜਾਂਦਾ ਹੈ। ਆਉਂਦਾ ਤਾਂ ਦੇਖ ਚਾਚੀ ਆਪਦਾ ਕਰਕੇ ਹੀ ਅਗਲਾ।
ਆਪ ਕਰਕੇ ਆਉਂਦਾ।
ਤੇ ਬਸ ਫਿਰ ਉਹੀ ਗੱਲ, ਮੈਨੂੰ ਤਾਂ ਤੈਨੂੰ ਦੱਸੀ ਤਾਂ ਜਾਂਦੀ ਆ ਵੀ ਉਹਦੀ ਆਦਤ ਹੈ ਉਹੀ ਗੱਲ ਚੁਗਲੀ ਕਰਨ ਦੀ ਤੇ ਅਗਲੇ ਦੇ ਉਂਗਲਾਂ ਲਾਉਣ ਦੀ।
ਆਹੋ, ਚੁਗਲੀ ਵਾਲਾ ਤਾਂ ਲੜਾਈ ਪਵਾ ਦਿੰਦਾ।
ਉਹ ਤਾਂ ਮਿੰਟ 'ਚ ਲੜਾਈ ਪਵਾ ਕੇ ਪਰੇ ਹੋ ਜਾਂਦਾ। ਮੈਨੂੰ ਬੁਲਾਈ ਐ, ਕੱਲ ਦਾ ਆਈ ਜਾਂਦਾ ਹੈ ਵੀ ਨਹੀਂ ਚਾਚੀ ਤੇ ਤਾਈ ਮੇਰਾ ਪਤਾ ਲੈਣ ਆਉਂਦੀਆਂ ਵਿਚਾਰੀਆਂ, ਦੇਖ ਲੈ ਹੁਣ ਤਾਂ ਨਹੀਂ ਆਈਆਂ। ਮੈਂ ਤੈਨੂੰ ਕਿਹਾ ਸੀ, ਮੈਂ ਤੂੰ ਚਾਚੀ ਉਹਨਾਂ ਨੂੰ ਸੁਨੇਹਾ ਲਾਈ ਦੱਸਦੀ ਵੀ ਹਰਪ੍ਰੀਤ ਦੇ ਸੱਟ ਵੱਜੀ ਸੋਨੂੰ ਕਿਹਨੇ ਦੱਸ?
ਹਾਂ, ਨਾ ਪਤਾ ਤਾਂ ਮੈਨੂੰ ਲੱਗ ਗਿਆ ਸੀ। ਤੇ ਕਹਿੰਦੀ ਹਰਪ੍ਰੀਤ ਦੇ ਸੱਟ ਵੱਜੀ।
ਅੱਛਾ।
ਮੈਂ ਕਿਹਾ ਕਿਵੇਂ ਵੱਜੀ? ਨੀ ਕਹਿੰਦੀ ਸਬਜ਼ੀ ਸੁਬਜ਼ੀ ਤੋੜਦੀ ਸੀ ਕਿਤੇ ਮੀਂਹ 'ਚ, ਤੇ ਮਾਮੀ ਚਲ ਸਰੇ ਨਹੀਂ ਤੋੜਦੀ ਨੂੰ, ਮਾਂ ਕਹਿੰਦੀ ਫਿਰ ਉਹਨੇ ਮੁੰਡੇ ਨੇ ਜਾਣਾ ਹੋਊ ਕੰਮ ਕੁੰਮ ਤੇ, ਕਹਿੰਦੀ ਰੋਟੀ ਰੂਟੀ ਲਿਜਾ
ਹੋਰ ਹੋਰ ਰੋਟੀ ਬਣਾਉਣੀ ਸੀ ਮੈਨੂੰ ਐਸੀ, ਚੱਲ ਮੈਂ ਭੱਜ ਕੇ ਤੋੜ ਲਿਆਵਾਂ।
ਪੇਪਰ ਕਰਨ ਜਾਣਾ।
ਹੁਣ ਨਾ ਮੈਂ ਤਾਂ ਗਰਮੀ ਦੇ ਮਹੀਨੇ ਦੇਖੀ ਖੁਰਕ ਲੜੀ ਜਾਂਦੀ ਆ, ਮਸਾਂ ਪੱਟੀ ਬੰਨੀ ਆ।
ਹੋਰ ਬਚਤ ਰੱਖੀ ਕੰਮ ਕੁੰਮ ਕਰ, ਕੰਮ ਕਿਵੇਂ ਕਰਦੀ ਆ ਹੁਣ ਤੂੰ?
ਹੋਰ ਕੰਮ ਕਿਹੜਾ ਕਰਦੀ ਆ, ਮਾੜਾ ਮੋਟਾ ਕਰਦੀ ਆ ਕੁਛ, ਉਹ ਆਪ ਕਰ ਲੈਂਦਾ। ਕੀ ਕਰੀਏ ਚਾਚੀ, ਬਸ ਟਾਈਮ ਪਾਸ ਹੈ।
ਹੋਰ ਕੀ ਕਰੇ ਵਿਚਾਰਾ, ਟਾਈਮ ਪਾਸ ਕਰਨਾ ਹੀ ਪੈਂਦਾ ਭਾਈ ਫਿਰ, ਹੋਰ ਕੀ ਆ ਹੁਣ।
ਹਾਂ, ਤੇ ਤੂੰ ਕਿੱਧਰੋਂ ਆਈ ਸੀ ਚਾਚੀ?
ਅਸੀਂ ਤਾਂ ਉੱਧਰ ਹੀ ਗਈਆਂ ਸੀ ਡੀਪੂ ਚ, ਮੈਂ ਤੇ ਮਾਇਆ, ਤੇ ਮੈਂ ਉੱਥੇ ਗੱਲਾਂ ਹੁੰਦੀਆਂ ਸੀਗੀਆਂ ਤੇਰੀਆਂ ਹਾਬੀ, ਕਹਿੰਦੀ ਬਾਂਹ ਤੇ ਸੱਟ ਵੱਜੀ, ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਪਤਾ ਲੈ ਕੇ ਜਾਵਾਂਗੇ।
ਅੱਛਾ, ਹਾਂ, ਅੱਛਾ,
ਨੀ ਕਹਿੰਦੀ ਨਾ ਭੈਣੇ ਤੂੰ ਵਗ ਜਾ, ਕਹਿੰਦੀ ਮੈਂ ਤਾਂ ਜਾਂਦੀ ਨੀ, ਕਹਿੰਦੀ ਮੇਰੇ ਤਾਂ ਬੇਇੱਜ਼ਤੀ ਕਰ।
ਚਲ ਕੋਈ ਨੀ, ਜਦੋਂ ਉਹਦਾ ਗੁੱਸਾ ਉਤਰ ਗਿਆ ਉਹ ਆ ਜੂਗੀ।
ਉਹ ਆ ਜੂਗੀ, ਚੱਲ ਐਂ ਤਾਂ ਹੁੰਦਾ ਹੀ ਹੈਗਾ।
ਆਹੋ, ਚੱਲ ਤੂੰ ਉਹਨੂੰ ਲਾ ਦੀ ਸੁਨੇਹਾ ਵੀ ਹਰਪ੍ਰੀਤ ਤਾਂ ਬਲਾਈ ਕਰਦੀ ਸੀ, ਯਾਦ ਕਰਦੀ ਸੀ ਤੈਨੂੰ।
ਆਹੋ ਚੱਲ ਦਵਾਈ ਬੂਟੀ, ਹਾਂ ਦਵਾਈ ਦਵੂਈ ਲੈ ਕੇ ਰੱਖ, ਬਸ ਚਾਹ ਤਾਂ ਬਸ ਤੂੰ ਆਰਾਮ ਕਰ ਲੈ।
ਤੇ ਬਹਿ ਜਾ ਚਾਚੀ, ਚਾਹ ਬਣਾ ਲੈਂਦੇ ਆ। ਚੱਲ ਆਰਾਮ ਤਾਂ ਮੈਂ ਕਰੀ ਜਾਂਦੀ ਹਾਂ, ਹੁਣ ਤਾਂ ਆਰਾਮ ਹੀ ਆ, ਉਹੀ ਗੱਲ ਬੈਠੀ ਦਾ ਆਪੀ ਜੇ ਕੁਛ ਹੁੰਦਾ ਨੀ।
ਹਾਂ ਤੂੰ ਦੱਸ ਦੇ ਕਰ ਕੋਈ ਕੰਮ ਧੰਦਾ ਭਾਰਾ ਹੋਵੇ ਮੈਂ ਕਰਾ ਜਾ ਕਰੂੰਗੀ।
ਕੋਈ ਨੀ ਚਾਚੀ, ਧੰਨਵਾਦ ਤੇਰਾ, ਪਤਾ ਲੈਣ ਆਈ ਦਾ ਇੰਨੀ ਬਹੁਤ ਹੈ, ਧੰਨਵਾਦ।
ਹਾਂ ਕੋਈ ਨੀ, ਚੱਲ ਐਂ ਤਾਂ ਹਾਂ
ਉਹੀ ਗੱਲ ਆਂਢ ਗੁਆਂਢ ਬਿਨਾਂ ਸਰਦਾ ਨਹੀਂ ਹੁੰਦਾ।
ਸਰਦਾ ਨੀ ਹੁੰਦਾ ਹੁਣ, ਰਿਸ਼ਤੇਦਾਰ ਤਾਂ ਕਦੋਂ ਆਉਣਗੇ, ਆਉਣਗੇ ਮਨ ਤਾਂ ਪਹਿਲਾਂ ਆ ਜਾਂਦਾ ਵਾ।
ਹਾਂ, ਉਦੋਂ ਆਪਾਂ ਦੇਖਦੇ ਨਹੀਂ ਬੋਲਣ ਲੱਗੇ। ਹੋਰ ਰਿਸ਼ਤੇਦਾਰ ਤੋਂ ਤਾਂ ਹੁਣ ਮੇਰੀ ਮਾਂ ਨੂੰ ਵੀ ਫੋਨ ਕਰਿਆ ਹੋਇਆ, ਆਊਗੀ ਉਹ।
ਹੂੰ ਹਾਂ ਚੱਲ ਆਊਗੀ ਵਿਚਾਰੀ, ਹੋਰ ਕੀ ਕਰੂਗੀ ਹੁਣ, ਸਰਦਾ ਨੀ।
ਹਾਂ, ਮਾਮਾ ਨੂੰ ਤਾਂ ਸਰਦਾ ਨਹੀਂ ਤੇ ਆਂਢ ਗੁਆਂਢ ਤਾਂ ਮੂਹਰੇ ਹੁੰਦਾ, ਪਹਿਲਾਂ ਆਉਂਦਾ।
ਇਹ ਤਾਂ ਹੈਗੀ ਹੁਣ ਆਉਣਗੇ ਮੈਡਮ।
ਨਹੀਂ ਤੁਸੀਂ ਲੈ ਕੱਲ ਦਾ ਪਤਾ ਲੈ ਕੇ ਗਈਆਂ ਹੁੰਦੀਆਂ ਮੇਰਾ।
ਹਾਂ ਉਹੀ ਤਾਂ ਗੱਲ ਹੈ।
ਚੱਲ ਕੋਈ ਨੀ ਚਾਚੀ, ਚੱਲ ਲਾ ਦੀ ਉਹਨੂੰ ਮਾਇਆ ਤਾਈ ਨੂੰ ਸੁਨੇਹਾ।
ਚੱਲ ਮੈਂ ਕੋਈ ਨੀ ਲਾ ਦੂੰਗੀ, ਕਿਹੜਾ ਤਾਂ ਗੁੱਸੇ ਨੂੰ ਭਰੀ ਬੈਠੀ ਹੈਗੀ।
ਹਾਂ ਵੀ ਕੇਰਾਂ ਤਾਂ ਫਿਰ ਗੁੱਸਾ ਹੋ ਹੀ ਜਾਂਦਾ ਹੈ, ਜੇ ਹੁਣ ਮੈਨੂੰ ਕੋਈ ਕਹੇ ਮੈਨੂੰ ਵੀ ਆਵੇ।
ਹਾਂ ਮੈਂ ਕਹਿ ਦੂੰਗੀ ਵੀ ਹਰਪ੍ਰੀਤ ਨੇ ਆਖਿਆ ਚੱਲ ਕੋਈ ਨੀ ਮੈਥੋਂ ਗਲਤੀ ਹੋ ਗਈ, ਫਿਰ ਭੈੜਾ ਹੋ ਜਾਊਗਾ।
ਆਹੋ, ਹਾਂ ਹਾਂ, ਤੂੰ ਕਹਿੰਦੀ ਗਲਤੀ ਮੰਨਦੀ ਸੀ।
ਹੂੰ ਹਾਂ ਚੱਲ ਮੈਂ ਕਹੂੰਗੀ ਜਾ ਕੇ।
ਚੰਗਾ ਚਾਚੀ, ਮਾਰ ਲਿਆ ਕਰ ਦੇਣਾ।
ਚੰਗਾ ਕੋਈ ਨਾ, ਕੱਲ ਪਰਸੋਂ ਫੇਰ ਆ ਜਾਊ।
ਚੰਗਾ ਚੰਗਾ। ਲੈ ਵਿਚਾਰੀ ਨੇ ਦੇਖ ਲਾ, ਮੈਂ ਤਾਂ ਇੰਨੀ ਕਰੀ ਉਹਦੇ ਇਹਨਾਂ ਨਾਲ, ਇਹਨੇ ਫੇਰ ਵੀ ਨੀ ਗੁੱਸਾ ਕਰਿਆ, ਫੇਰ ਵੀ ਆ ਗਈ। ਲੈ ਚਲ ਉਹ ਵੀ ਆ ਜੂਗੀ ਤਾਈ ਆਪੇ ਡਿੱਗਦੀ ਪੈਂਦੀ।
ਸਬਜ਼ੀ ਜੀ ਉਹਦੇ ਤੋੜ ਲਈ ਸੀ, ਗੁੱਸਾ ਮੰਨ ਗਈ ਮੈਂ ਤਾਂ, ਤੇ ਹਸੀਲਾ ਬਾਗ ਗਈ ਪਤਾ ਲੈਣ ਉਹਦਾ। ਚੱਲ ਮੈਂ ਵੀ ਪਤਾ ਲਿਆਵਾਂ, ਉਹ ਸੱਟ ਸੁੱਟ ਵੱਜੀ ਆ ਕਹਿੰਦੇ ਉਹਦੇ ਹਰਪ੍ਰੀਤ ਦੇ। ਪਤਾ ਤਾਂ ਚੱਲ ਲਿਆਵਾਂ, ਗੁੱਸਾ ਕਰੂਗੀ, ਆਖੂਗੀ ਉਹ ਤਾਂ ਆ ਗਈ ਪਤਾ ਲੈਣ, ਆਈ ਨਹੀਂ। ਹੁਣ ਜਾਣਾ ਹੀ ਪਊ ਪਤਾ ਲੈਣ ਤਾਂ। ਉਹ ਤਾਂ ਚੱਲ ਜੈ ਜੀ ਸੀਗੀ ਕਰਤੀ ਉਹਨੇ ਤਾਂ ਸਾਡੇ ਨਾਲ। ਹਾਏ ਹਾਏ, ਆਪ ਨੂੰ ਤਾਂ ਸਰਦਾ ਨਹੀਂ ਫੇਰ ਵੀ।
ਆ ਜਾ ਤਾਈ, ਲੰਘਿਆ।
ਅੰਦਰ ਬੈਠੀ ਆ ਹਰਪ੍ਰੀਤ?
ਹਾਂ ਹਾਂ, ਸੀਰੇ ਬਾਜ ਜੀ ਸੁਣੀ ਮੈਨੂੰ ਤੇਰੀ ਬੋਲਦੀ ਆਉਂਦੀ ਦੀ। ਆ ਜਾ।
ਹਾਂ, ਮੈਂ ਬੋਲ ਮਾਰਿਆ ਸੀ, ਮੈਂ ਕਿਤੇ ਦੀਦੀ।
ਸਤਿ ਸ਼੍ਰੀ ਅਕਾਲ ਤਾਈ, ਹੋਰ ਠੀਕ ਹੈ?
ਸਤਿ ਸ੍ਰੀ ਅਕਾਲ ਭਾਈ। ਠੀਕ ਆ, ਵਧੀਆ, ਤੂੰ ਠੀਕ ਹੈ?
ਹਾਂ ਠੀਕ ਆ ਬਸ ਤਾਈ, ਬਾਬਾ ਜੀ ਆ।
ਆ ਕਿਵੇਂ ਸੱਟ ਖਾ ਲਈ ਤੈਂ?
ਉਹ ਦੱਸਿਆ ਸੀ ਪਹਿਲਾਂ ਸੀਲਾ ਚਾਚੀ ਵੀ ਆ ਕੇ ਗਈ ਹੈ, ਉਹਨੇ ਲਾਤਾ ਹੀ ਸੁਨੇਹਾ ਤੈਨੂੰ?
ਹਾਂ ਹਾਂ, ਟੱਕਰੀ ਗਈ ਸੀ ਮੈਨੂੰ ਉੱਥੇ ਰਾਹ ਚ, ਕਹਿੰਦੀ ਸੀ ਕਿ ਸੱਟ ਵੱਜੀ ਹਰਪ੍ਰੀਤ ਦੇ।
ਅੱਛਾ, ਮੈਂ ਆਹੋ, ਕਹਿੰਦੀ ਸੀ ਚਾਚੀ, ਕਹਿੰਦੀ ਤੇਰੀ ਤਾਈ ਤਾਂ ਗੁੱਸਾ ਮੰਨਦੀ ਸੀ।
ਨੀ ਭੈਣ ਵੀਰ, ਗੁੱਸਾ ਤਾਂ ਬਾਹਲਾ ਹੀ ਆਇਆ ਮੈਨੂੰ ਤਾਂ।
ਐ ਤਾਂ ਫਿਰ ਤਾਈ ਹੋ ਹੀ ਜਾਂਦਾ ਗੁੱਸਾ, ਤੂੰ ਤਾਂ ਥੋੜਾ ਜ਼ਿਆਦਾ ਮੰਨ ਗਈ, ਉਹਨੇ ਚਾਚੀ ਨੇ ਮੰਨਿਆ ਨਹੀਂ।
ਆਹ ਤਾਂ ਝੱਟ ਆਈਆਂ ਗੁੱਸਾ ਆਉਂਦਾ ਹੀ ਹੈ, ਜਦੋਂ ਨਿਆਣਾ ਜਵਾਕ ਹੋਵੇ ਨਾ, ਨਿਆਣੇ ਜਵਾਕ ਤੇ ਹੋਰ ਗੱਲ ਹੁੰਦੀ, ਆਪਾਂ ਝਿੜਕ ਦਈਏ।
ਹਾਂ
ਉਹ ਜਿਹੜੇ ਸਿਆਣੇ ਬੰਦੇ ਨੂੰ ਗੱਲ ਕਹਿਣ ਹੁੰਦੀ ਆ, ਉਹ ਹੋਰ ਹੁੰਦੀ ਆ।
ਹਾਂ, ਇਹ ਤਾਂ ਹੈ ਤਾਈ, ਉਹੀ ਗੱਲ ਮੇਰੀਆਂ ਮਾਮਾ ਵਰਗੀ ਸੀ, ਸਿਆਣੀ ਬਿਆਣੀ ਸੀ।
ਹੈਂ? ਹਾਂ, ਸਿਆਣੀ ਬਿਆਣੀ ਸੀ ਅਸੀਂ, ਅਗਲਾ ਕਹੂਗਾ ਵੀ ਇਹਨਾਂ ਨੇ ਤਾਂ ਝੱਟ ਆਈਆਂ ਨੇ ਤਾਂ ਚੋਰੀਆਂ ਦਾਲ ਤੋੜੀ, ਉਹ ਮਗਰ ਪੈ ਗਈ।
ਕੀ ਕਰਾਂ? ਹਾਂ, ਹੋਰ ਬੁਰਾ ਜਿਹਾ ਲੱਗਦਾ ਨੇ, ਸਾਰੇ ਘਰਾਂ ਦੀਆਂ ਕਹਿਣ ਲੱਗ ਜਾਂਦੀਆਂ ਵੀ ਕੁੜੇ ਤੂੰ ਉਹਨਾਂ ਦੀ ਚੋਰੀ ਕਰਕੇ ਆਈ ਸੀ ਸਬਜ਼ੀ।
ਹੈਂ? ਤੇ ਫਿਰ ਐ ਬੁਰਾ ਜਿਹਾ ਲੱਗਦਾ ਬੰਦਾ। ਹਾਂ ਹਾਂ, ਅਗਲਾ ਮਿਹਣਾ ਜਿਹਾ ਦੇ ਦਿੰਦਾ ਹੈ।
ਮਿਹਣਾ ਜਿਹਾ ਦੇ ਦਿੰਦਾ ਹੈ।
ਹੈਂ?
ਚੱਲ ਕੋਈ ਨੀ ਤਾਈ, ਬਸ ਡਿੱਗਣ ਦੀ ਤਾਂ ਮੈਂ ਤੈਨੂੰ ਕੀ ਦੱਸਾਂ, ਉੱਥੇ ਹੀ ਗਈ ਸੀ ਸਬਜ਼ੀ ਚ, ਉੱਥੇ ਹੀ ਡਿੱਗ ਪਈ।
ਅੱਛਾ, ਤਿਲਕ ਤੁਲਕ ਗਈ।
ਹਾਂ, ਤਿਲਕ ਗਈ, ਕਣੀਆਂ ਜਿਹੀਆਂ ਨੀ ਪਈਆਂ ਸੀ ਪਰਸੋਂ, ਹੋਰ ਪਰਸੋਂ ਦੀ ਡਿੱਗੀ ਆ ਮੈਂ ਤਾਂ।
ਅੱਛਾ, ਤੇ ਫਿਰ ਇਹ ਉਤਰੀ ਆ ਕੇ ਮਾਸ ਮੂਸ ਪਾਟਿਆ?
ਤਾਈ ਮੁਰਚੇ ਦਾ ਨਾ ਹੱਡ ਜਿਹਾ ਨਿਕਲ ਗਿਆ ਮੇਰੇ ਤਾਂ ਇੱਥੋਂ।
ਅੱਛਾ, ਗੋਲ ਗੋਲ ਨਿਕਲ ਗਿਆ।
ਹਾਂ, ਗੋਲ ਗੋਆ, ਅੱਛਾ ਗੋਲ ਗੋਆ ਹੁੰਦਾ ਇਹ।
ਹਾਂ, ਫਿਰ ਹਾਂ, ਇਹ ਗੋਲ ਗੋਲ ਹੁੰਦਾ, ਹਾਂ ਹੁੰਦਾ ਇਹਦਾ।
ਹਾਂ ਹਾਂ, ਇਹ ਤੇ ਵੱਜੀ ਨਾ, ਉੱਥੇ ਡਲਾ ਪਿਆ ਸੀ, ਡਲੇ ਤੇ ਵੱਜਿਆ ਜਾ ਕੇ।
ਹਾਂ, ਨਾ ਉਤਰਿਆ ਕਿ ਟੁੱਟਿਆ ਟੱਟਿਆ ਦਾ ਨਹੀਂ?
ਹੁਣ ਪਤਾ ਨਹੀਂ ਜਿਹੜੇ ਨੇ ਉਹੀ ਗੱਲ ਬੰਨੀ ਆ, ਉਸੇ ਨੂੰ ਪਤਾ ਆ। ਪੱਟੀ ਜੀ ਬੰਨ ਤੀ
ਇਹ ਤਾਂ ਤੂੰ ਅਕਸਰ ਅਕਸਰ ਸਮਾਰ ਕੇ ਕਰਾ ਕੇ ਬਣਾ ਲੈ, ਜਾਂ ਨਹੀਂ ਪਤਾ ਆਪਰੇਸ਼ਨ ਕਰਾਉਣਾ ਪਵੇ।
ਤਾਈ। ਆਪਰੇਸ਼ਨ?
ਹੋਰ ਆ ਮੇਰੀ ਟੁੱਟ ਗਈ ਸੀ, ਮੇਰਾ ਆਪਰੇਸ਼ਨ ਹੋਇਆ ਇੱਥੋਂ।
ਹਾਂ,
ਹੋਰ ਇੱਥੇ ਦੇ ਕਈ ਟੈਂਕੇ ਲੱਗੇ ਆ।
ਨਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਤਾਈ ਤੇਰਾ ਆਪਰੇਸ਼ਨ ਕਦੋਂ ਹੋਇਆ। ਤਾਈ ਦੁੱਖ ਨਹੀਂ ਲੱਗਦਾ?
ਨਾ ਸੁੰਨ ਕਰ ਦਿੰਦੇ ਆ।
ਮੈਨੂੰ ਤਾਂ ਡਰ ਲੱਗਦਾ ਤਾਈ, ਮੇਰਾ ਤਾਂ ਆਪ ਹੀ ਠੀਕ ਹੋ ਜਾਊਗਾ। ਮਾੜਾ ਮੋਟਾ ਹੱਥ ਵਿੰਗਾ ਟੇਢਾ ਹੋ ਜੇ, ਮੈਂ ਨਹੀਂ ਆਪਰੇਸ਼ਨ ਕਰਾਉਂਦੀ।
ਟੇਢਾ ਹੋਇਆ ਮੁੜ ਕੇ ਆ ਲੋਟ ਨਹੀਂ ਆਉਂਦਾ, ਬਾਹਰ ਨੂੰ ਨਿਕਲ ਜਾਂਦਾ ਏ।
ਤਾਈ ਤੂੰ ਤਾਂ ਮੈਨੂੰ ਡਰਾਉਣ ਲੱਗ ਗਈ ਆ ਕੇ।
ਡਰਾ ਕੇ
ਤੈਨੂੰ ਐ ਜਾਣ ਕੇ ਮੇਰੇ ਨਾਲ ਹੀ ਗੱਲ ਦੁਸ਼ਮਣੀ ਕੱਢਦੀ ਆ ਵੀ ਉਹਦੇ ਮੈਨੂੰ ਸਬਜ਼ੀ ਪਿੱਛੇ ਕਿਹਾ ਸੀ।
ਮੈਂ ਤਾਂ ਇਹਦਾ ਦੁਸ਼ਮਣੀ ਨਹੀਂ ਕਰਦੀ, ਤੇਰੀ ਹਜੇ ਉਮਰ ਪਈ ਹੈ ਸਾਬਾਲੀ।
ਹਾਂ
ਤੇ ਫਿਰ ਜੇ ਜਿਉਂ ਜਿਉਂ ਕਮਜ਼ੋਰਾ ਹੁੰਦਾ ਬੰਦਾ, ਜਿਉਂ ਜਿਉਂ ਇਹ ਫਿਰ ਜੇ ਜੁੜਿਆ ਨਾ ਹੋਵੇ, ਨਿਕਲਿਆ ਹੋਵੇ ਬਾਹਰ ਨਾ, ਤਾਂ ਫਿਰ ਸਿਰ ਮਸਲਿਆ ਜਾਵੇ ਤੇ ਨਾ ਕੋਈ ਇੱਕ ਹੱਥ ਨਾਲ ਲੀੜੇ ਧੋਤੇ ਜਾਣ।
ਹੈਂ, ਇੰਨਾ ਦੁਖਣ ਲੱਗ ਜਾਂਦਾ ਹੈ
ਇੰਨਾ ਇਹ ਬਾਹਰ ਨਿਕਲ ਜਾਂਦਾ, ਐ ਹੋ ਜਾਂਦਾ, ਹੱਥ ਸੁੱਕ ਜਾਂਦਾ ਹੈ।
ਤਾਈ, ਫਿਰ ਆਪਰੇਸ਼ਨ ਕਰਾਉਣਾ ਪਊ।
ਹਾਂ, ਇਹ ਤਾਂ ਸਮਾਰ ਕੇ ਕਿਸੇ ਡਾਕਟਰ ਨੂੰ ਦਿਖਾ ਕੇ ਤੇ ਅਕਸਰਾ ਕਰਾ ਕੇ ਆਪਰੇਸ਼ਨ ਕਰਾਉਣਾ ਪੈਂਦਾ। ਆਪਰੇਸ਼ਨ ਦੇ ਇੱਕ ਦੁੱਖ ਨਹੀਂ, ਉਹਦੀ ਆਰਾਮ ਆ ਜੂ ਤੈਨੂੰ ਮਹੀਨੇ 'ਚ।
ਹਾਂ,
ਤੇ ਜੇ ਤੇਰਾ ਮੁੜ ਕੇ ਜੁੜਿਆ ਨਾ, ਫਿਰ ਤੈਨੂੰ ਇਹ ਲੌਂਕਦੀ ਤੁਰੀ ਫਿਰੇਗੀ।
ਚੱਲ ਫਿਰ ਦੇਖੀ ਜੂ ਤਾਈ, ਉਹਨੂੰ ਆ ਜਾਣ ਦੇ, ਉਹਦੇ ਕੋਲੇ ਗੱਲ ਕਰੂੰਗੀ ਵੀ ਤਾਈ ਐਂ ਕਹਿ ਕੇ ਗਈ ਐ।
ਹਾਂ, ਤੂੰ ਗੁਰਲਾਲ ਨੂੰ ਸਮਝਾ ਲਈ ਸਮਾਰ ਕੇ, ਕਦੇ ਮੈਨੂੰ
ਤਾਈ ਪੈਸੇ ਪੂਸੇ ਕਿੰਨੇ ਕੁ ਲੱਗਦੇ ਐ?
ਪੈਸੇ ਤਾਂ 20,000 ਰੁਪਇਆ ਲੱਗੂ।
ਬੂਹਾ ਮਰ ਜਾ, 20,000। ਲੈ ਸਬਜ਼ੀ ਤੁਸੀਂ 20 ਰੁਪਈਆਂ ਦੀ ਨਹੀਂ ਸੀ ਤੋੜੀ, ਅਜੇ ਮੈਂ ਸੋਨੂੰ ਇਹੋ ਜਿਹਾ ਕੁਛ ਬੋਲੀ, ਉਹੀ ਗੱਲ ਤੇ ਰੱਬ ਦੇਖਦਾ।
ਹਾਂ, ਥੋੜੀ ਖੜਾ ਮਹਾਰਾਜ ਦੇਖ ਰਿਹਾ ਵੀ ਸਿਆਣੀਆਂ ਬੈਣੀਆਂ ਦੇ ਮਗਰ ਪੈ ਗਈ।
ਹਾਂ, ਹੋਰ
ਰੱਬ ਵਰਗੀਆਂ ਬੁੜੀਆਂ ਹੁੰਦੀਆਂ, ਰੱਬ ਵਰਗਾ ਹੁੰਦਾ ਵੱਡਾ ਬੰਦਾ ਹੈ।
ਰੱਬ ਵਰਗੀ ਹੁੰਦਾ ਤਾਈ। ਤਾਈ ਮੈਥੋਂ ਹੋ ਗਈ ਗਲਤੀ, ਮੁੜ ਕੇ ਨੀ ਮੈਂ ਕੁਛ ਵੀ ਕਹਿੰਦੀ, ਭਾਵੇਂ ਕੱਦੂ ਤੋੜ ਕੇ ਲੈ ਜੀ, ਭਾਵੇਂ ਫਲੀਆਂ ਤੋੜ ਕੇ ਲੈ ਜੀ, ਕੁਛ ਮਰਜ਼ੀ ਲੈ ਜੀ ਤੋੜ ਕੇ।
ਉਹ ਪੁੱਤ ਇਹਦਾ ਹੋ ਤਾਂ ਤੇਰੇ ਕੁਦਰਤ ਵੱਲੋਂ ਹੀ ਗਿਆ, ਉਹੀ ਟੁੱਟ ਗਈ।
ਹੋਰ ਮੈਨੂੰ
ਅਸੀਂ ਕਦੇ ਕੁਛ ਕਿਹਾ ਹੀ ਨਹੀਂ ਤੈਨੂੰ ਚੰਗਾ ਮਾੜਾ।
ਤਾਂ ਹੁਣ ਵਹਿਮ ਜਾ ਹੋਇਆ ਪਿਆ, ਮੈਨੂੰ ਤਾਂ ਐਂ ਲੱਗਦਾ ਮੈਂ ਕਿਹਾ ਤਾਈ ਹੋਰਾਂ ਨੇ ਪਤਾ ਨੀ ਮੈਨੂੰ ਕੀ ਗਾਲਾਂ ਕੱਢੀਆਂ ਹੋਣ।
ਨਾ ਇਹ ਤਾਂ ਕੋਈ ਗਾਲ ਨਹੀਂ ਕੱਢੀ, ਕੁਛ ਨਹੀਂ ਕਿਹਾ ਤੈਨੂੰ, ਐਵੇਂ ਆਖੀਏ ਅਜਾ ਕਦੇ ਇਹਦੇ ਸੁਭਾਅ ਹੀ ਹੈਗਾ ਵੀ ਆਪਾਂ ਤਾਂ ਐਵੇਂ ਹੀ ਵੜ ਗਏ ਵਿੱਚੋਂ ਹੀ ਸਬਜ਼ੀ।
ਤਾਈ ਤੈਨੂੰ ਪੁੱਛਣਾ, ਮੈਂ ਤੈਨੂੰ ਦੱਸੀ ਤਾਂ ਨਹੀਂ, ਉਹ ਸੋਨਾ ਨੇ ਕਰਿਆ ਜਿੰਨਾ ਕੰਮ ਕਰਿਆ, ਉਹ ਲਾ ਗਈ ਮੇਰੇ ਉਂਗਲਾਂ, ਕਹਿੰਦੀ ਤੇਰੀ ਤਾਂ ਸਾਰੀ ਸਬਜ਼ੀ ਲੈ ਗਈਆਂ ਤੋੜ ਕੇ, ਕਈ ਤੁਹਾਡੇ ਤਾਂ ਪੱਤੇ ਵੀ ਤੋੜ ਲਏ ਸਬਜ਼ੀ ਦੇ, ਭੜਕਾਤਾ ਤੇ ਮੇਰਾ ਵੱਧ ਗਿਆ ਬਲੱਡ ਇੱਕੇ ਲੱਗਦਾ।
ਉਹ ਭੜਕਾਤਾ ਤੈਨੂੰ। ਹਾਂ ਜੇ ਤੂੰ ਹਾਂ ਇੱਕੇ ਦਾ ਤੇ ਵਿਆਹ ਕਿਵੇਂ ਵੜ ਗਿਆ ਪਿੱਛੇ ਬਿਨਾ।
ਹਾਂ ਵੀ ਮਸਾਂ ਤਾਂ ਉਹੀ ਗੱਲ ਪਾਣੀ ਪਾਉਂਦੇ ਆ, ਮਸਾਂ ਸਬਜ਼ੀ ਲਾਈ ਐ, ਇੰਨੇ ਮਹਿੰਗੇ ਭਾਅ ਦੇ ਬੀ ਪਾਏ ਐ।
ਹਾਂ ਇਹ ਕਿਹੜਾ ਹੁੰਦੀ ਹੈ। ਹਾਂ ਗਰਮੀ ਦੇ ਮਹੀਨੇ ਨੇ ਮਸਾਂ ਮਿਲਦੀ ਹੈ 60-70 ਰੁਪਏ ਕਿਲੋ।
ਕਿਹੜੇ 60 70 ਤਾਈ, ਜੇ ਕਿਤੇ ਮੈਨੂੰ ਆਪਰੇਸ਼ਨ ਕਰਾਉਣਾ ਪੈ ਗਿਆ, ਮੇਰੇ ਤੇ ਤਾਂ 20,000 ਲੱਗ ਗਿਆ, ਸਾਡਾ ਤਾਂ ਉਦੋਂ ਜ਼ਿਆਦਾ ਨੁਕਸਾਨ ਹੋ ਜੂ।
ਹਾਂ ਹੋਰ ਹੋਊਗਾ ਸਹੀ ਫਿਰ ਹੁਣ ਜੇ ਤੂੰ ਤੇਰੀ ਪੁੱਤ ਚੰਗਾ, ਮੈਂ ਤਾਂ ਜਾਣੀ ਆ ਦੇ ਘਰੇ।
ਚੱਲ ਦੇਖੀ ਜੂ ਤਾਈ, ਉਹ ਚਾਹ ਪਾਣੀ ਪੀ ਜਾਂਦੀ ਤਾਈ।
ਨਾ ਬਸ ਜਿਉਂਦੀ ਰਹਿ, ਚਾਹ ਪਾਣੀ ਤਾਂ ਪੀ ਕੇ ਆਈ ਆ ਮੈਂ ਘਰੋਂ।
ਹਾਂ,
ਤੇ ਬਸ ਤੂੰ ਆਪਦਾ ਇਹਦੇ ਇਲਾਜ ਕਰਾ ਲੈ ਬਾਂਹ ਦਾ।
ਚੰਗਾ ਤਾਈ, ਕਰਾ ਲੂੰਗੀ।
ਆਹੋ ਹਕਾਰੀ ਹੋਈ ਸੀਗੀ, ਟੁੱਟਣੀ ਸੀ।
ਦੇਖ ਲਾ ਨੀ, ਨਾ ਪਤਾ ਲੱਗੀ, ਨਾਲੇ ਤੁਰੀ ਜਾਂਦੀ ਐ ਬੋਲ ਗਈ, ਕਹਿੰਦੀ ਹਕਾਰੀ ਹੋਈ ਐ ਤਾਂ ਹੀ ਟੁੱਟੀ ਐ। ਉਹ ਮਰ ਜਾ ਤਾਂ ਮੈਨੂੰ ਕਹੇਗੀ ਤੇਰਾ ਆਪਰੇਸ਼ਨ ਹੋਊਗਾ। ਜੇ ਮੇਰਾ ਆਪਰੇਸ਼ਨ ਹੋ ਗਿਆ, ਜੇ ਮੈਂ ਨਾ ਕਰਾਇਆ ਤਾਂ ਮੇਰਾ ਹੱਥ ਵਿੰਗਾ ਹੋਊ, ਤੇ ਜੇ ਮੈਂ ਆਪਰੇਸ਼ਨ ਕਰਾਉਣੀ ਆ ਮੈਨੂੰ ਡਰ ਲੱਗਦਾ ਹੈ, ਤੇ ਨਾਲੇ 20,000 ਰੁਪਈਆ ਲੱਗੂ। ਉਸੇ ਨੂੰ ਆ ਜਾਂਦੀ ਹੁਣ, ਉਸੇ ਕੋਲੇ ਦੱਸੂਗੀ। ਮੈਨੂੰ ਤਾਂ ਡਰ ਲੱਗਣ ਲੱਗਾ, ਮੈਂ ਤਾਂ ਪੈਣੀ ਆ, ਮੈਂ ਤਾਂ ਮਿੰਟ ਸੌਂ ਹੀ ਜਾਂਦੀ ਆ। ਤਾਈ ਤਾਂ ਮੈਨੂੰ ਡਰਾ ਕੇ ਤੁਰ ਗਈ, ਮੈਨੂੰ ਤਾਂ ਲੈ ਜਾਣ ਕੇ ਤਾਈ ਮੇਰੇ ਨਾਲ ਹੀ ਬੈਰ ਕੱਢਦੀ ਐ। ਮੈਂ ਤਾਂ ਪਈ ਜਾਂਦੀ ਆ ਮੂੰਹ ਢੱਕ ਕੇ, ਮੈਨੂੰ ਤਾਂ ਡਰ ਲੱਗੀ ਜਾਂਦਾ।